ਈ ਅੱਠ ਮਹੀਨੇ ਕਾਲੇ ਆ, ਫਿੱਟ ਤਾਂ ਹੋਣਾ ਹੀ ਸੀ। ਆ ਮੋਟਿਆਂ ਦਾ ਟੱਬਰ ਵਿਖਾਉਣਾ ਤੁਹਾਨੂੰ ਮੈਂ, ਮੋਟਿਆਂ ਦਾ। ਇੱਕ ਆ ਮੋਟੀ, ਇੱਕ ਇੱਧਰ ਬੈਠੀ, ਇੱਕ ਆ ਬੈਠੀ।
ਉਹ ਘਟਾ ਮੇਰੀ ਉਮਰ।
ਆ ਲਾ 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 ਲਾ, ਸਾਹਮਣੇ ਆ ਗਈ ਚਾਚੀ ਸਾਡੀ, ਨਾ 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 ਸਾਈਡ ਦੀ ਲੰਘਦੀ ਹੋਈ, ਪਾਇਆ ਏ ਪਲਾਜੋ ਚਾਚੀ ਨੇ। ਵਾਹ ਵਾਹ, ਵੇਖੋ ਜੀ, ਵੇਖੋ ਜੀ, ਵੇਖੋ, ਪਲਾਜੋ ਪਲਾਜੋ ਪਲਾਜੋ, ਵਾਹ ਜੀ ਵਾਹ। ਗੋਹੇ ਨੂੰ ਖੁਸ਼ਬੂ, ਵਾਹ ਜੀ ਵਾਹ। ਤੇ ਆ ਮੱਝ ਦਾ ਫੋਸ।
ਕੀ ਕਹਿੰਦੀ, ਕੀ ਕਹਿੰਦੀ?
ਇਹਨਾਂ ਚਪੇੜਾਂ ਦਾ ਸੀਜ਼ਨ ਸ਼ੁਰੂ ਹੋਣਾ ਨਾ।
ਕਿੱਦਣ ਆ ਜਾਣਾ ਤੇਰੀ ਮੰਮੀ ਨੇ? ਦਸਾਂ ਦਿਨਾਂ ਬਾਅਦ ਸਟਾਰਟ ਹੋ ਜਾਣਾ ਤੇਰੇ ਨਾਲ।
ਸ਼ੁੱਕਰ ਸ਼ਨੀਵਾਰ ਆ ਜਾਣਾ ਵਾ ਮੰਮਾ।
ਘਸੁੰਨ ਠੁਕਣੇ ਤੇਰੇ ਘਸੁੰਨ।
ਚੁੰਨੀ ਲੈ ਹੁਣ ਬ- ਬਸ ਉਹੀ ਕੰਮ ਹੋ ਗਏ। ਚਲੋ ਚਲੋ, ਪਾਣੀ ਲਾਉਣਾ ਮੱਕੀ ਨੂੰ। ਬੋਤਲ ਜੀ ਡੋਲ ਆਏ ਪਰ ਸੇਮ ਸੂਮ ਚ ਕਹਿੰਦਾ ਢੇਡੀ ਭਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਲਾ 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 ਲਾ, ਸਾਹਮਣੇ ਆ ਗਈ ਚਾਚੀ ਸਾਡੀ, ਨਾ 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 ਸਾਈਡ ਦੀ ਲੰਘਦੀ ਹੋਈ, ਪਾਇਆ ਏ ਪਲਾਜੋ ਚਾਚੀ ਨੇ। ਵਾਹ ਵਾਹ, ਵੇਖੋ ਜੀ, ਵੇਖੋ ਜੀ, ਵੇਖੋ, ਪਲਾਜੋ ਪਲਾਜੋ ਪਲਾਜੋ, ਵਾਹ ਜੀ ਵਾਹ। ਕਿਹੜੀ ਗੱਲ ਕਰਦੀ ਫੈਸ਼ਨ ਦੀ ਬੀਬਾ, ਸਾਡੀਆਂ ਤੇ ਚਾਚੀਆਂ ਘਰੇ ਪਲਾਜੋ ਪਾਈ ਫਿਰਦੀਆਂ। ਯਾ ਬੇਬੀ ਗੋ, ਇੱਧਰ ਟੇਢੀ ਜੀ ਹੋ ਗਏ, ਮੰਮੀ ਜਾਂਦੀ। ਹਾਂਜੀ ਯਾ। ਜਦੋਂ ਮੇਰੇ ਯਾਰ ਐਵੇਂ ਦੇ ਗੋਰੇ ਚਿੱਟੇ ਬਾਹਰੋਂ ਆਉਣ, ਪੰਜਾਬ ਦੀ ਖੁਸ਼ਬੂ, ਸਪੈਸ਼ਲੀ ਕੈਨੇਡਾ ਵਾਲੀ। ਆਈ ਲਵ ਪੰਜਾਬ, ਗੋਹੇ ਨੂੰ ਖੁਸ਼ਬੂ, ਵਾਹ ਜੀ ਵਾਹ। ਤੇ ਆ ਆਈ ਉਹ ਕਹਿੰਦੇ ਨੇ, ਕਿਵੇਂ ਕਹਿੰਦੇ ਇੰਗਲਿਸ਼ ਚ ਮਿਸ you, English ਚ ਕਹਿੰਦੇ ਹੁੰਦੇ ਆ? ਨਹੀਂ ਕਹਿੰਦੇ ਹੁੰਦੇ, ਮੈਂ ਇਹਨੂੰ ਬਹੁਤ ਮਿਸ ਕੀਤਾ ਆ ਚੀਜ਼ ਨੂੰ।
I really miss this.
I really miss this. ਮੱਝ ਦਾ ਫੋਸ।
Shit, shit.
ਪਿੱਛੇ ਚੱਲੋ, ਪਿੱਛੇ ਚੱਲੋ।
Buffalo shit.
ਓ ਮਾਈ ਗॉड, ਇੰਨੀ ਜ਼ਿਆਦੀ ਬੁਫੇਲੋ ਦੀ ਸ਼ਿਟ, ਇੰਨਾ ਜ਼ਿਆਦਾ ਢੇਰ। ਆਈ ਲਵ ਦਿਸ। ਹਜੇ ਕਣਕ ਵੱਢੀ ਗਈ ਨਾ, ਤੁਹਾਨੂੰ ਉਹ ਵੀ ਮੈਂ ਤੁਰ ਕੇ ਵਿਖਾ ਦੇਣਾ ਸੀ। ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ
ਤੇ ਨੱਚ ਕੁੜੀਏ।
ਈ ਅੱਠ ਮਹੀਨੇ ਕਾਲੇ ਆ, ਫਿੱਟ ਤਾਂ ਹੋਣਾ ਹੀ ਸੀ। ਆ ਮੋਟਿਆਂ ਦਾ ਟੱਬਰ ਵਿਖਾਉਣਾ ਤੁਹਾਨੂੰ ਮੈਂ, ਮੋਟਿਆਂ ਦਾ। ਇੱਕ ਆ ਮੋਟੀ, ਇੱਕ ਇੱਧਰ ਬੈਠੀ, ਇੱਕ ਆ ਬੈਠੀ, ਆ ਬੈਠੀ।
ਉਹ ਘਟਾ ਮੇਰੀ ਉਮਰ ਹੈਗੀ।
ਓਨਲੀ ਫਿਟ ਮੀ ਯਾ ਬੇਬੀ ਗੋ। ਡਾਈਟ ਪਲਾਨ ਮੇਰੇ ਤੋਂ ਲੈ ਸਕਦੇ ਫ੍ਰੀ ਆਫ ਕਾਸਟ, ਚੱਕ ਦੇ ਗਰੀਬ।
ਕੀ ਕਹਿੰਦੀ, ਕੀ ਕਹਿੰਦੀ?
ਇਹਨਾਂ ਚਪੇੜਾਂ ਦਾ ਸੀਜ਼ਨ ਸ਼ੁਰੂ ਹੋਣਾ ਨਾ।
ਹਾਂ, ਤੇਰੀ ਮੰਮੀ ਨੇ ਆ ਜਾਣਾ ਤੇ ਮੋਟੀਆਂ ਮੋਟੀਆਂ ਗੱਲਾਂ ਤੇ ਵੇਖੀ ਸਲੈਬ ਠੋਕਣੀ।
ਮਾੜੇ ਮਾਰਨੋਂ ਰਹਿਣਾ ਨਾ, ਨਾ ਇਹਨੇ ਖਾਣੋਂ ਰਹਿਣਾ, ਖਾਣੋਂ ਰਹਿਣਾ।
ਗੱਟੋ ਜੀਏ। ਆਹ ਸਾਡੀ ਕੁੜੀ ਦਾ ਅੱਜ ਹੈਪੀ ਬਰਥਡੇ, ਜਨਮ ਦਿਨ ਵਿਸ਼ ਕਰਦੇ ਭਾਈ, ਹੈਪੀ ਬਰਥਡੇ ਕੁੜੀ ਸਾਡੀ ਦਾ।
ਅੱਜ ਲੱਥੇ ਠੁੱਕਣ ਦੇ ਮਹੀਨਾ ਹੋ ਜਾਣਾ ਸਟਾਰਟ। ਕਿੱਦਣ ਆ ਜਾਣਾ ਤੇਰੀ ਮੰਮੀ ਨੇ? ਦਸਾਂ ਦਿਨਾਂ ਬਾਅਦ ਸਟਾਰਟ ਹੋ ਜਾਣਾ ਤੇਰੇ ਨਾਲ।
ਸ਼ੁੱਕਰ ਸ਼ਨੀਵਾਰ ਆ ਜਾਣਾ ਵਾ ਮੰਮਾ।
ਘਸੁੰਨ ਠੁਕਣੇ ਤੇਰੇ ਘਸੁੰਨ।
ਸ਼ੁੱਕਰ ਸ਼ਨੀਵਾਰ ਵੀ।
ਹਾਂ।
ਜਿਹੜਾ ਸ਼ੁੱਕਰ ਸ਼ਨੀਵਾਰ ਆਉਣਾ।
ਗੋਰੇ, ਲਾਲ ਪੱਟੀ ਬੰਨੀ ਸਿਰ ਤੇ, ਕੀ ਹੋਇਆ ਜੀ? ਚੁੰਨੀ ਲੈ ਹੁਣ ਬ- ਬਸ ਉਹੀ ਕੰਮ ਹੋ ਗਏ। ਚਲੋ ਚਲੋ, ਪਾਣੀ ਲਾਉਣਾ ਮੈਂ ਆ ਬਈ। ਤੂੰ ਹੁਣ ਕੀ ਕਰਨ ਲੱਗਾ? ਚਲੋ ਚਲੋ, ਜੀਪ ਚ ਬਹਿ ਜਾਓ ਸਾਰੇ ਜਣੇ। ਇਹਨਾਂ ਅਨਪੜ੍ਹ ਬੀਬੀਆਂ ਨੇ ਗੋਰੇ।
ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਤੀ।
ਹਾਂ ਜੀ, ਆਹ ਗਾਣਾ ਗਾਣਾ ਨਹੀਂ ਕਹਿ ਸਕਦੇ ਇਹਨੂੰ, ਵਧੀਆ ਸੀਗਾ। ਤੇ ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਦੋਸਤੋ।
ਵੈਰੀ ਗੁੱਡ। ਚਲੋ ਚਲਤੇ ਹੈਂ। ਚਲੋ ਬਈ ਆ ਬੁਆ ਅਸੈਸਰੀ ਮਤਲਬ ਕਈਆਂ ਕੁਈਆਂ ਐਸੈਸਰੀ ਦੇ ਵਿੱਚ ਆ ਜਾਂਦੀਆਂ ਆਪਣੀ।
ਹੋ ਗਈ।
ਆ ਸਦਾ ਜਾਂਦਾ ਈ। ਉਹ ਮੋਟਾ ਉਹ ਕਿੱਧਰ ਚੱਲਾ ਫੇਰ ਟੌਰ ਕੱਢ ਕੇ?
ਹਾਂ, ਤਿਆਰੀ ਜਗ੍ਹਾ ਤੋਂ ਦੀ ਜੀ।
ਹਾਂ, ਖਾਣ ਪੀਣ ਵਾਲਾ ਪ੍ਰੋਜੈਕਟ ਇਹਨੇ ਹੀ ਲਿਆਂਦੇ ਕੱਲ ਸਾਰੇ ਮਗਰ, ਕਹਿੰਦਾ ਆਹ ਖਾਓ ਜੀ, ਆਹ ਖਾਓ ਜੀ।
ਬਹੁਤ ਠੰਡਾ।
ਤੁਸੀਂ ਕੋਈ ਬੋਤਲ ਜੀ ਡੋਲ ਆਏ ਪਰ ਸੇਮ ਸੂਮ ਚ, ਕਹਿੰਦਾ ਢਿੱਡ ਹੀ ਭਰ ਗਿਆ ਮੇਰਾ ਜੀ।
ਹੋਰ ਕਿਤੇ ਪੀਤੀ, ਪਹਿਲੀ ਵਾਰੀ ਪੀਤੀ ਸੀ ਨਾ।
ਹਾਂ ਤੁਸੀਂ ਇਹ ਆਹ ਲਾ ਲਾ, ਜਿਹੜੀ ਮਰਜ਼ੀ ਲਾ ਲਾ। ਇਹ ਕਿੱਧਰ ਦੀ ਤੇਲ ਪਾਉਣ ਲੱਗਾ ਸੀ?
ਅੱਗੋਂ ਦੀ। ਅੱਛਾ।
ਹਾਂ, ਉਧਰ ਲੈ ਗਿਆ ਉਹਨੂੰ, ਖੋਲਤਾ ਜਾ ਕੇ, ਬਦਤਮੀਜ਼ੀਆਂ ਕਰਦਾ।
ਹੂੰ।
ਪਾਓ ਪਾਓ ਤੇਲ ਪਾਓ ਵਿੱਚ। ਇਹ ਆਹ ਲਾ ਲਾ। ਹੁੰਦੇ ਅੱਜ ਗਾੜੀ ਬੜੇ ਜੱਟ ਗੋਰੀਏ ਲੈਂਦੇ ਅੱਜ ਗਾੜ ਲਾ ਕੇ ਡੋਲ ਦੀ ਗੋਰੀਏ। ਬਣਿਆ ਫਿਰਦਾ ਗੋਰਾ ਜੱਗੂ ਹੀ, ਲਾਲ ਪੱਟੀ ਕੇ ਸਿਰ ਦੇ ਅੰਦਰ ਹੀ ਆ, ਵੇਖ ਲਓ ਗੌਰ ਜੀ ਨਾਲ। ਕਿਉਂ ਲੋਆਂ ਦੇ ਵਿੱਚ ਮੱਚਦਾ ਫਿਰੇ ਵੇ ਜੱਗੂ। ਹਾਕਮ ਵਾਲਾ ਵੀਰਾਂ ਦੇ ਕਮੈਂਟ ਆ ਗਏ, ਸੱਚੀ ਉਹੀ ਲੱਗਦਾ ਅੱਜ ਗੋਰਾ। ਇੱਕ ਵਜੇ ਸਾਰ ਆੜ ਕੇ ਰੌ ਤੋਂ ਤਾਈ ਬੀਤਾ ਸੀ।
Love you too, friend.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।